ਲੋਕ ਸਭਾ ਸੰਗਰੂਰ ਤੋਂ ਆਪ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਮਲੇਰਕੋਟਲਾ ਵਿਖੇ ਕਮਲ ਸਿਨੇਮਾ ਰੋਡ ਤੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਵਿਧਾਇਕ ਡਾਕਟਰ ਜ਼ਮੀਲੁਰ ਰਹਿਮਾਨ ਤੇ ਸਟਾਰ ਇੰਪੈਕਟ ਦੇ ਐਮਡੀ ਮੁਹੰਮਦ ਉਵੇਸ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਸਾਹਿਬ ਅਲੀ ਰਾਜ਼ਾ ਤੇ ਆਪ ਦੇ ਵਰਕਰ ਨੇ ਹਾਜ਼ਰੀ ਲਗਵਾਈ। ਮੀਤ ਹੇਅਰ ਨੇ ਕਿਹਾ ਕਿ ਸਾਡੀ ਸਰਕਾਰ ਨੇ ਦੋ ਸਾਲਾਂ ਵਿੱਚ ਕੀਤੇ ਵਾਅਦਿਆਂ ਨੂੰ ਤਾਂ ਪੂਰਾ ਕੀਤਾ ਹੀ ਹੈ, ਸਗੋਂ ਜੋ ਵਾਅਦੇ ਕੀਤੇ ਹੀ ਸਨ ਪਰ ਉਹ ਲੋਕਾਂ ਦੇ ਹਿੱਤ ਵਿੱਚ ਸਨ, ਉਵੇਂ ਹੀ ਮੁੱਖ ਮੰਤਰੀ ਨੇ ਕਰਕੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ।
ਜੋ ਸਾਡੇ ਹਲਕੇ ਦੇ ਐਮਪੀ ਦੇ ਇਲੈਕਸ਼ਨ ਦੇ ਕੈਂਡੀਡੇਟ ਹਨ ਮਾਨਯੋਗ ਜਮੀਲੁਰ ਰਹਿਮਾਨ ਸਾਹਿਬ, ਜੋ ਸਾਡੇ ਐਮਐਲਏ ਸਾਹਿਬ ਹਨ ਅਤੇ ਸਾਰੇ ਪਿਆਰੇ ਮਲੇਰਕੋਟਲੇ ਦੇ ਪਿਆਰੇ ਵਾਸੀਓ, ਮੈਂ ਤੁਹਾਨੂੰ ਬਹੁਤ ਹੀ ਅਦਬ ਔਰ ਇਹਤਰਾਮ ਨਾਲ ਅਸਲਾਮ ਅਲੈਕੁਮ ਪੇਸ਼ ਕਰਦਾ। ਸਾਡੇ ਵਾਸਤੇ ਬਹੁਤ ਖੁਸ਼ੀ ਔਰ ਫਖਰ ਦੀ ਗੱਲ ਹੈ ਕਿ ਗੁਰਮੀਤ ਸਿੰਘ ਜੀ ਹੇਅਰ ਸਾਡੇ ਵਾਸਤੇ ਚੁਣੇ ਹਨ। ਮੈਨੂੰ ਹੁਣ ਤੱਕ ਹੁਣ ਤੱਕ ਮਲੇਰਕੋਟਲੇ ਦੇ ਵਿੱਚ ਜਿੰਨੀ ਤਰੱਕੀ ਹੋਣੀ ਚਾਹੀਦੀ ਸੀ, ਨਹੀਂ ਹੋਈ ਹੈ। ਮਲੇਰਕੋਟਲੇ ਦੀ ਜੇ ਤਰੱਕੀ ਹੋਈ ਹੈ, ਨਫ਼ਰਤਾਂ ਦੇ ਵਿੱਚ, ਬੇਰੋਜ਼ਗਾਰੀ ਦੇ ਵਿੱਚ, ਅਨਪੜ੍ਹਤਾ ਦੇ ਵਿੱਚ। ਲੇਕਿਨ ਹੁਣ ਉਹ ਸਮਾਂ ਆ ਗਿਆ ਹੈ ਕਿ ਬਦਲਾਅ ਦਾ ਸਮਾਂ ਆ ਗਿਆ ਹੈ। ਹੁਣ ਰੱਬ ਨੇ ਸਾਨੂੰ ਬਹੁਤ ਚੰਗੇ ਤੇ ਹੁਨਰਮੰਦ ਔਰ ਬਹੁਤ ਹੀ ਤਜਰਬਾਕਾਰ, ਨਿੱਘੇ, ਚੰਗੇ ਸੁਭਾਅ ਵਾਲੇ, ਹਰ ਲਿਹਾਜ਼ ਨਾਲ ਇੱਕ ਲੀਡਰ ਦੇ ਵਿੱਚ ਜੋ ਖੂਬੀਆਂ ਹੋਣੀਆਂ ਚਾਹੀਦੀਆਂ ਹਨ, ਉਹ ਸਾਡੇ ਵੀਰ ਵਿੱਚ ਮੌਜੂਦ ਹਨ। ਇਸ ਕਰਕੇ ਸਾਡਾ ਹੁਣ ਫਰਜ਼ ਬਣਦਾ ਹੈ ਕਿ ਇਸ ਮੌਕੇ ਦਾ ਫਾਇਦਾ ਉਠਾਈਏ ਔਰ ਉਹਨਾਂ ਨੂੰ ਬਹੁਤ ਤਰੱਕੀ ਦੇ ਨਾਲ ਨਾਲ ਪੋਲੀਟੀਕਲ ਤਰੱਕੀ ਜਦ ਮਿਲੂਗੀ ਤਾਂ ਇਸ ਇਸ ਸ਼ਹਿਰ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਔਰ ਮੈਂ ਤੁਹਾਨੂੰ ਵਾਅਦਾ ਕਰਦਾ ਅੱਲਾ ਦੀ ਜ਼ਾਤ ਤੋਂ, ਔਰ ਸਾਡੇ ਵੀਰ ਵੀ ਸਾਡੀ ਇਸ ਤਰੱਕੀ ਦੇ ਵਿੱਚ ਬਹੁਤ ਪੋਜ਼ਿਟਿਵ ਰੋਲ ਅਦਾ ਕਰਨਗੇ। ਤੇ ਮੈਂ ਤੁਹਾਨੂੰ ਇਹ ਮੌਕਾ ਫਿਰ ਇੱਕ ਵਾਰੀ ਬੇਨਤੀ ਕਰਦਾ, ਬਾਰ-ਬਾਰ ਇਹੋ ਜਿਹੇ ਚੰਗੇ ਲੀਡਰ ਨਹੀਂ ਮਿਲਦੇ, ਇਸ ਕਰਕੇ ਮੌਕੇ ਦਾ ਫਾਇਦਾ ਉਠਾਓ ਔਰ ਇਕਜੁੱਟ ਹੋ ਕੇ ਆਮ ਆਦਮੀ ਪਾਰਟੀ ਨੂੰ ਤੁਸੀਂ ਕਾਮਯਾਬ ਕਰੋ। ਬਹੁਤ ਬਹੁਤ ਸ਼ੁਕਰੀਆ।
ਬੱਲੇ ਹੋਈ ਪਈ ਆ। ਆ ਤੁਸੀਂ ਦੇਖੋ, ਅੱਜ ਦਾ ਮਾਹੌਲ ਵੀ ਦੇਖੋ, ਜਿਸ ਦਿਨ ਮੁੱਖ ਮੰਤਰੀ ਸਾਹਿਬ ਮਲੇਰਕੋਟਲੇ ਆਏ ਸੀ ਉਦੋਂ ਦਾ ਵੀ ਦੇਖੋ। ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠੇ ਆ ਵੀ ਭਾਈ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਮਲੇਰਕੋਟਲੇ ਤੋਂ ਜਿਤਾਉਣਾ। ਤੇ ਅੱਜ ਮੈਂ ਵਾਅਦਾ ਕੀਤਾ ਵੀ ਇਸੇ ਰਾਹੀ ਦੀ ਦੁਕਾਨ ਤੇ ਬੈਠ ਕੇ ਮੈਂ ਖੁਸ਼ੀਆਂ ਸਾਂਝੀਆਂ ਕਰੂੰਗਾ, ਜਿੱਤ ਦੇ ਲੱਡੂ ਇੱਥੇ ਹੀ ਖਾਵਾਂਗੇ।
ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਮੈਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਇਹਨਾਂ ਦਾ ਮੁਕਾਬਲਾ ਵੀ ਦੂਜੇ ਨੰਬਰ ਤੇ ਕੌਣ ਆਉਂਦਾ।
ਇਹਨਾਂ ਦਾ ਆਪਦੇ ਮੁਕਾਬਲਾ।